ਮਾਹਿ। ਮਹੱਲਾ ਦੂਜਾ। ਵੈਦਾ ਵੈਦ ਸੋ ਵੈਦ ਤੂੰ, ਪਹਿਲਾਂ ਰੋਗ ਪਛਾਣ। ਐਸਾ ਦਾਰੂ ਲੋੜ ਲਹੋ, ਜਿਤ ਵੰਝੈ ਰੋਗਾਂ ਘਾਣ। ਜਿਤ ਦਾਰੂ ਰੋਗ ਉਠਿਐ ਹੈ, ਤਨ ਸੁਖ ਵਸੈ ਆਏ। ਰੋਗ ਗਵਾਏ ਆਪਣਾ, ਤਾਂ ਨਾਨਕ ਵੈਦ ਸਦਾਏ। ਪੌੜੀ। ਬ੍ਰਹਮਾ ਵਿਸ਼ਨ ਮਹੇਸ਼ ਦੇਵ ਉਪਾਇਆ, ਬ੍ਰਹਮੇ ਦਿੱਤੇ ਬੇਦ ਪੂਜਾ ਲਾਇਆ। ਦਸ ਅਵਤਾਰੀ RAM ਰਾਜਾ ਆਇਆ, ਦੈਂਤਾਂ ਮਾਰੇ ਧਾਏ ਹੁਕਮ ਸਬਾਇਆ। ਈਸ ਮਹੇਸ਼ਰ ਸੇਵ ਤਿੰਨੀ ਅੰਤ ਨਾ ਪਾਇਆ, ਸੱਚੀ ਕੀਮਤ ਪਾਏ ਤਖਤ ਰਚਾਇਆ। ਦੁਨੀਆ ਧੰਦੈ ਲਾਏ ਆਪ ਛਪਾਇਆ, ਧਰਮ ਕਰਾਏ ਕਰਮ ਧੁਰੋਂ ਫਰਮਾਇਆ। ਸ਼ਲੋਕ ਮਹੱਲਾ ਦੂਜਾ। ਸਾਵਣ ਆਇਆ ਹੇ ਸਖੀ, ਕੰਤੈ ਚਿੱਤ ਕਰੇ ਹੋ। ਨਾਨਕ ਝੂਰ ਮਰਹਿ ਦੁਹਾਗਣੀ, ਜਿਨ ਅਵਰੀ ਲਾਗਾ ਨੇਹੁ। ਮਹੱਲਾ ਦੂਜਾ। ਸਾਵਣ ਆਇਆ ਹੇ ਸਖੀ, ਜਲ ਹਰ ਬਰਸਨ ਹਾਰ। ਨਾਨਕ ਸੁਖ ਸਵਨ ਸੁਹਾਗਣੀ, ਜਿਨ ਸਹਿ ਨਾਲ ਪਿਆਰ। ਪੌੜੀ। ਆਪੇ ਸਿੰਝ ਪਵਾਏ ਮੱਲਾਂ ਖਾੜਾ ਰਚਿਆ, ਲੱਥੇ ਭੜਥੂ ਪਾਏ ਗੁਰਮੁਖ ਮਚਿਆ। ਮਨਮੁਖ ਮਾਰੇ ਪਛਾੜ ਮੂਰਖ ਕੱਚਿਆ, ਆਪ ਭਿੜੈ ਮਾਰੇ ਆਪ, ਆਪ ਕਾਰਜ ਰਚਿਆ। ਸਭਨਾ ਖਸਮ ਏਕ ਹੈ ਗੁਰਮੁਖ ਜਾਣੀਐ, ਹੁਕਮੀ ਲਿਖੈ ਸਿਰ ਲੇਖ ਵਿਣ ਕਲਮ ਮਸਵਾਣੀਐ। ਸਤ ਸੰਗਤ ਮੇਲਾਪ ਜਿਤੈ ਹਰ ਗੁਣ ਸਦਾ ਵਖਾਣੀਐ। ਨਾਨਕ ਸੱਚਾ ਸ਼ਬਦ ਸਲਾਹੀ ਸੱਚ ਪਛਾਣੀਐ। ਸ਼ਲੋਕ ਮਹੱਲਾ ਤੀਜਾ। ਊਨਵ ਊਨਵ ਆਇਆ ਅਵਰ ਕਰੇਂਦਾ ਵੰਨ, ਕਿਆ ਜਾਣਾ ਤਿਸ ਸਾਹ ਸਿਉ ਕੇਵ ਰਹਿਸੀ ਰੰਗ। ਰੰਗ ਰਹਿਆ ਤਿਨ ਕਾਮਣੀ, ਜਿਨ ਮਨ ਭਉ ਭਾਉ ਹੋਏ। ਨਾਨਕ ਭੈ ਭਾਏ ਬਾਹਰੀ, ਤਿਨ ਤਨ ਸੁਖ ਨਾ ਹੋਏ। ਮਹੱਲਾ ਤੀਜਾ। ਊਨਵ ਊਨਵ ਆਇਆ ਵਰਸੈ ਨੀਰ ਨਿਪੰਗ, ਨਾਨਕ ਦੁਖ ਲਾਗਾ ਤਿਨ ਕਾਮਣੀ, ਜਿਨ ਕੰਤੈ ਸਿਉ ਮਨ ਭੰਗ। ਪੌੜੀ। ਦੋਵੈਂ ਤਰਫਾਂ ਉਪਾਈ ਇਕ ਵਰਤਿਆ, ਵੇਦ ਬਾਣੀ ਵਰਤਾਈ ਅੰਦਰ ਵਾਦ ਘੱਤਿਆ। ਪਰਵਿਰਤ ਨਿਰਵਿਰਤ ਹਾਠਾਂ, ਦੋਵਾਂ ਵਿੱਚ ਧਰਮ ਫਿਰੈ ਰਹਿ ਬਾਰਿਆ। ਮਨਮੁਖ ਕੱਚੇ ਕੂੜਿਆਰ, ਤਿੰਨੀ ਨਿਹਚੋ ਦਰਗਾਹ ਹਾਰਿਆ। ਗੁਰਮਤੀ ਸ਼ਬਦ ਸੂਰ ਹੈ, ਕਾਮ ਕ੍ਰੋਧ ਜਿਨੀ ਮਾਰਿਆ। ਸੱਚੈ ਅੰਦਰ ਮਹਿਲ ਸ਼ਬਦ ਸਵਾਰਿਆ। ਸੇ ਭਗਤ ਤੁਧ ਭਾਵੰਦੇ, ਸੱਚੈ ਨਾਇ ਪਿਆਰਿਆ। ਸਤਿਗੁਰ ਸੇਵਨ ਆਪਣਾ, ਤਿੰਨਾ ਵਿਟੋਂ ਹਉ ਵਾਰਿਆ। ਸ਼ਲੋਕ ਮਹੱਲਾ ਤੀਜਾ। ਊਨਮ ਊਨਮ ਆਇਆ, ਵਰਸੈ ਲਾਏ ਝੜੀ। ਨਾਨਕ ਭਾਣੈ ਚੱਲੈ ਕੰਤ ਕੈ, ਸੋ ਮਾਣੇ ਸਦਾ ਰਲੀ। ਮਹੱਲਾ ਤੀਜਾ। ਕਿਆ ਉਠ ਉਠ ਦੇਖੋ ਬੱਪਣੇ, ਇਸ ਮੇਘੈ ਹੱਥ ਕਿਛ ਨਾਹੀ। ਜਿਨ ਇਹੋ ਮੇਘ ਪਠਾਇਆ, ਤਿਸ ਰਾਖੋ ਮਨ ਮਾਹੇ। ਤਿਸਨੋ ਮਨ ਵਸਾਇਸੀ, ਜਾਂ ਕੋ ਨਦਰ ਕਰੇ। ਨਾਨਕ ਨਦਰੀ ਬਾਹਰੀ, ਸਭ ਕਰਨ ਭਲਾ ਕਰੇ। ਪੌੜੀ। ਸੋ ਹਰ ਸਦਾ ਸਰੇਵੀਐ, ਜਿਸ ਕਰਤ ਨ ਲਾਗੈ ਵਾਰ। ਆਡਾਣੇ ਆਕਾਸ਼ ਕਰ, ਖਿਨ ਮਹਿ ਢਾਹੇ ਉਸਾਰਨ ਹਾਰ। ਆਪੇ ਜਗਤ ਉਪਾਏ ਕੈ, ਕੁਦਰਤ ਕਰੇ ਵਿਚਾਰ। ਮਨਮੁਖ ਅੱਗੈ ਲੇਖਾ ਮੰਗੀਐ, ਬਹੁਤੀ ਹੋਵੈ ਮਾਰ। ਗੁਰਮੁਖ ਪਤ ਸਿਉ ਲੇਖਾ ਨਿਬੜੈ, ਬਖਸ਼ੇ ਸਿਫਤ ਭੰਡਾਰ। ਉਥੈ ਹੱਥ ਨਾ ਅਪੜੈ, ਕੂਕ ਨਾ ਸੁਣੀਐ ਪੁਕਾਰ। ਉਥੈ ਸਤਿਗੁਰ ਬੇਲੀ ਹੋਵੈ, ਕੱਢ ਲਏ ਅੰਤੀ ਵਾਰ। ਇਨਾ ਜੰਤਾਂ ਨੂੰ ਹੋਰ ਸੇਵਾ ਨਹੀਂ, ਸਤਿਗੁਰ ਸਿਰ ਕਰਤਾਰ। ਸ਼ਲੋਕ ਮਹੱਲਾ ਤੀਜਾ। ਬਾਬੀਹਾ ਜਿਸਨੂੰ ਤੂੰ ਪੁਕਾਰਦਾ, ਤਿਸਨੂੰ ਲੋਚੈ ਸਭ ਕੋਏ। ਆਪਣੀ ਕਿਰਪਾ ਕਰ ਕੈ ਵਸਸੀ, ਵਣ ਤ੍ਰਿਣ ਹਰਿਆ ਹੋਏ। ਗੁਰ ਪ੍ਰਸਾਦੀ ਪਾਈਐ, ਵਿਰਲਾ ਬੂਝੈ ਕੋਏ। ਬਹਿੰਦਿਆਂ ਉੱਠਦਿਆਂ ਨਿਤ ਧਿਆਈਐ, ਸਦਾ ਸਦਾ ਸੁਖ ਹੋਏ। ਨਾਨਕ ਅੰਮ੍ਰਿਤ ਸਦ ਹੀ ਵਰਸਦਾ, ਗੁਰਮੁਖ ਦੇਵੈ ਹਰ ਸੋਏ। ਮਹੱਲਾ ਤੀਜਾ। ਕਲਮਲ ਹੋਈ ਮੇਦਨੀ, ਅਰਦਾਸ ਕਰੇ ਲਿਵ ਲਾਏ। ਸੱਚੈ ਸੁਣਿਆ ਕੰਨ ਦੇ, ਧੀਰਕ ਦੇਵੈ ਸਹਿਜ ਸੁਭਾਏ। ਇੰਦਰੈ ਨੂੰ ਫੁਰਮਾਇਆ, ਵੁੱਠਾ ਸ਼ਹਿਬਰ ਲਾਏ। ਅੰਨ ਧਨ ਉਪਜੈ ਬਹੁ ਘਣਾ, ਕੀਮਤ ਕਹਿਣ ਨਾ ਜਾਏ। ਨਾਨਕ ਨਾਮ ਸਲਾਹੇ ਤੂੰ, ਸਭਨਾ ਜੀਆਂ ਦੇਂਦਾ ਰਿਜਕ ਸੰਬਾਹੇ। ਜਿਤ ਖਾਧੈ ਸੁਖ ਉਪਜੈ, ਫਿਰ ਦੂਖ ਨਾ ਲਾਗੈ ਆਏ। ਪੌੜੀ। ਹਰ ਜੀਉ ਸੱਚਾ ਸੱਚ ਤੂੰ, ਸੱਚੇ ਲਹਿ ਮਿਲਾਏ। ਦੂਜੈ ਦੂਜੀ ਤਰਫ ਹੈ, ਕੂੜ ਮਿਲੈ ਨਾ ਮਿਲਿਆ ਜਾਏ। ਆਪੇ ਜੋੜ ਵਿਛੋੜਿਐ, ਆਪੇ ਕੁਦਰਤ ਦੇ ਦਿਖਾਏ। ਮੋਹ ਸੋਗ ਵਿਜੋਗ ਹੈ, ਪੂਰਬ ਲਿਖਿਆ ਕਮਾਏ। ਹਉ ਬਲਿਹਾਰੀ ਤਿਨ ਕੋ, ਜੋ ਹਰ ਚਰਨੀ ਰਹੇ ਲਿਵ ਲਾਏ।
ਜਿਉ ਜਲ ਮਹਿ ਕਮਲ ਅਲਿਪਤ ਹੈ, ਐਸੀ ਬਣਤ ਬਣਾਈ। ਸੇ ਸੁਖੀਏ ਸਦਾ ਸੋਹਣੇ, ਜਿਨ ਵਿੱਚੋਂ ਆਪ ਗਵਾਏ। ਤਿਨ ਸੋਗ ਵਿਜੋਗ ਕਦੇ ਨਹੀਂ, ਜੋ ਹਰ ਕੈ ਅੰਕ ਸਮਾਏ। ਸ਼ਲੋਕ ਮਹੱਲਾ ਤੀਜਾ। ਨਾਨਕ ਸੋ ਸਾਲਾਹੀਐ, ਜਿਸ ਵਸ ਸਭ ਕਿਛ ਹੋਏ। ਤਿਸੈ ਸਰੇ ਵੇਹੋ ਪ੍ਰਾਣੀ ਹੋ, ਤਿਸ ਬਿਨ ਅਵਰ ਨਾ ਕੋਏ। ਗੁਰਮੁਖ ਹਰ ਪ੍ਰਭ ਮਨ ਵਸੈ, ਤਾਂ ਸਦਾ ਸਦਾ ਸੁਖ ਹੋਏ। ਸਹਸਾ ਮੂਲ ਨਾ ਹੋਵਈ, ਸਭ ਚਿੰਤਾ ਵਿੱਚੋਂ ਜਾਏ। ਜੋ ਕਿਛ ਹੋਏ ਸੋ ਸਹਜੇ ਹੋਏ, ਕਹਿਣਾ ਕਿਛੂ ਨਾ ਜਾਏ। ਸੱਚਾ ਸਾਹਿਬ ਮਨ ਵਸੈ, ਤਾਂ ਮਨ ਚਿੰਦਿਆ ਫਲ ਪਾਏ। ਨਾਨਕ ਤਿਨ ਕਾ ਆਖਿਆ ਆਪ ਸੁਣੇ, ਜੇ ਲਇਨ ਪੰਨੈ ਪਾਏ। ਮਹੱਲਾ ਤੀਜਾ। ਅੰਮ੍ਰਿਤ ਸਦਾ ਵਰਸਦਾ, ਬੂਝਨ ਬੂਝਣ ਹਾਰ। ਗੁਰਮੁਖ ਜਿਨੀ ਬੁੱਝਿਆ, ਹਰ ਅੰਮ੍ਰਿਤ ਰਖਿਆ ਉਰ ਧਾਰ। ਹਰਿ ਅੰਮ੍ਰਿਤ ਪੀਵਹਿ ਸਦਾ ਰੰਗ ਰਾਤੇ, ਹਉਮੈ ਤ੍ਰਿਸ਼ਨਾ ਮਾਰ। ਅੰਮ੍ਰਿਤ ਹਰ ਕਾ ਨਾਮ ਹੈ, ਵਰਸੈ ਕਿਰਪਾ ਧਾਰ। ਨਾਨਕ ਗੁਰਮੁਖ ਨਦਰੀ ਆਇਆ, ਹਰਿ ਆਤਮ ਰਾਮ ਮੁਰਾਰ। ਪੌੜੀ। ਅਤੁੱਲ ਕਿਉ ਤੋਲੀਐ, ਵਿਣ ਤੋਲੇ ਪਾਇਆ ਨਾ ਜਾਏ। ਗੁਰ ਕੈ ਸ਼ਬਦ ਵਿਚਾਰੀਐ, ਗੁਣ ਮਹਿ ਰਹਿ ਸਮਾਏ। ਆਪਣਾ ਆਪ ਆਪ ਤੋਲਸੀ, ਆਪੇ ਮਿਲੈ ਮਲਾਈ। ਤਿਸ ਕੀ ਕੀਮਤ ਨਾ ਪਵੈ, ਕਹਿਣਾ ਕਿਛੂ ਨਾ ਜਾਏ। ਹਉ ਬਲਿਹਾਰੀ ਗੁਰ ਆਪਣੇ, ਜਿਨ ਸੱਚੀ ਬੂਝ ਦਿੱਤੀ ਬੁਝਾਈ। ਜਗਤ ਮੁਸੈ ਅੰਮ੍ਰਿਤ ਲੁੱਟੀਐ, ਮਨਮੁਖ ਬੂਝ ਨਾ ਪਾਏ। ਵਿਣ ਨਾਵੈ ਨਾਲ ਨਾ ਚੱਲਸੀ, ਜਾਸੀ ਜਨਮ ਗਵਾਏ। ਗੁਰਮਤੀ ਜਾਗੇ ਤਿੰਨੀ ਘਰ ਰਖਿਆ, ਦੂਤਾਂ ਕਾ ਕਿਛ ਨਾ ਵਸਾਏ। ਸ਼ਲੋਕ ਮਹੱਲਾ ਤੀਜਾ। ਬਬੀਹਾ ਨਾ ਬਿਲ ਲਾਏ, ਨਾ ਤਰਸਾਏ ਇਹੋ ਮਨ, ਖਸਮ ਕਾ ਹੁਕਮ ਮੰਨ। ਨਾਨਕ ਹੁਕਮ ਮੰਨਿਐ ਤੇ ਉਤਰੈ, ਚੜੈ ਚਵਗਲ ਵਨ। ਮਹੱਲਾ ਤੀਜਾ। ਬਬੀਹਾ ਜਲ ਮਹਿ ਤੇਰਾ ਵਾਸ ਹੈ, ਜਲ ਹੀ ਮਾਹੀ ਫਰਾਹੀ। ਜਲ ਕੀ ਸਾਰ ਨਾ ਜਾਣਹੀ, ਤਾਂ ਤੂੰ ਕੂਕਣ ਪਾਹੀ। ਜਲ ਥਲ ਚਹੁ ਦਿਸ ਵਰਸਦਾ, ਖਾਲੀ ਕੋ ਥਾਉ ਨਾਹੀ।
ਏਤੈ ਜਲ ਵਰਸਦੈ ਤਿਖ ਮਰਹਿ, ਭਾਗ ਤਿਨਾ ਕੇ ਨਾਹੀ। ਨਾਨਕ ਗੁਰਮੁਖ ਤਿਨ ਸੋਝੀ ਪਈ, ਜਿਨ ਵਸਿਆ ਮਨ ਮਾਹੀ। ਪੌੜੀ। ਨਾਥ ਜਤੀ ਸਿੱਧ ਪੀਰ, ਕਿਨੈ ਅੰਤ ਨਾ ਪਾਇਆ। ਗੁਰਮੁਖ ਨਾਮ ਧਿਆਏ ਤੁਝੈ ਸਮਾਇਆ। ਜੁਗ 36 ਗੁਬਾਰ ਤਿਸ ਹੀ ਭਾਇਆ, ਜਲਾ ਬਿੰਬ ਅਸਰਾਲ ਤਿਨੈ ਵਰਤਾਇਆ। ਨੀਲ ਅਨੀਲ ਅਗੰਮ ਸਰਜੀਤ ਸਬਾਇਆ, ਅਗਨ ਅਪਾਈ ਵਾਦ ਭੁਖ ਤਿਹਾਇਆ। ਦੁਨੀਆ ਕੈ ਸਿਰ ਕਾਲ ਦੂਜਾ ਭਾਇਆ, ਰਖੈ ਰਖਣ ਹਾਰ ਜਿਨ ਸ਼ਬਦ ਬੁਝਾਇਆ। ਸ਼ਲੋਕ ਮਹੱਲਾ ਤੀਜਾ।